ਸੋ ਸਾਬਕਾ ਸੰਸਦੀ ਸਕੱਤਰ ਅਤੇ ਸਾਬਕਾ ਐਮਐਲਏ ਬਾਬੂ ਪ੍ਰਕਾਸ਼ ਗਰਗ ਦੇ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਸਾਬਕਾ ਫਾਈਨਾਂਸ ਮਿਨਿਸਟਰ, ਕਿਸੇ ਵੀ ਹੋਰ ਪਾਰਟੀ ਦੇ ਵਿੱਚ ਨਹੀਂ ਜਾ ਰਹੇ ਨੇ। ਤਾਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਦੇ IT wing ਦੇ ਵੱਲੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀ ਕਿ ਢੀਂਡਸਾ ਕਾਂਗਰਸ ਪਾਰਟੀ ਦੇ ਵੱਲ ਜਾ ਰਹੇ ਨੇ। ਉਹਨਾਂ ਕਿਹਾ, ਪਰ ਅਸੀਂ ਇਸ ਚੀਜ਼ ਦਾ ਖੰਡਨ ਕਰਦੇ ਹਾਂ ਕਿ ਪਰਮਿੰਦਰ ਢੀਂਡਸਾ ਕਿਸੇ ਹੋਰ ਪਾਰਟੀ ਦੇ ਵਿੱਚ ਨਹੀਂ ਜਾ ਰਹੇ, ਇਹ ਸਿਰਫ ਅਫਵਾਹਾਂ ਨੇ। ਉਹਨਾਂ ਕਿਹਾ ਕਿ ਜਿਸ ਨੇ ਵੀ ਇਹ ਅਫਵਾਹ ਫੈਲਾਈ ਹੈ, ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅੱਜ ਬਾਬੂ ਪ੍ਰਕਾਸ਼ ਚੰਦ ਗਰਗ ਜੀ, ਜੋ ਕਿ ਸਾਬਕਾ ਐਮਐਲਏ ਰਹੇ ਨੇ ਸੰਗਰੂਰ ਤੋਂ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਕਿਉਂਕਿ ਪਿਛਲੇ ਦਿਨੀਂ ਆਪਾਂ ਦੇਖਿਆ ਕਿ ਕਾਫੀ ਅਫਵਾਹਾਂ ਉਡਾਈਆਂ ਗਈਆਂ ਕਿ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਸਾਬਕਾ ਵਿੱਤ ਮੰਤਰੀ ਪੰਜਾਬ, ਕਾਂਗਰਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਹਨ, ਜਿਸ ਦਾ ਅੱਜ ਸਪਸ਼ਟੀਕਰਨ ਆਪਾਂ ਇਹਨਾਂ ਤੋਂ ਲਵਾਂਗੇ ਤੇ ਪੁੱਛਾਂਗੇ ਕਿ ਵਾਕਈ ਸੱਚ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਇਹ ਅਫਵਾਹਾਂ ਚੱਲ ਰਹੀਆਂ ਨੇ ਜਾਂ ਸੱਚੀ ਹੈ?
ਪਿਛਲੇ ਕੁਝ ਦਿਨਾਂ ਤੋਂ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਦੇ ਖਿਲਾਫ ਇਹ ਪ੍ਰਚਾਰ ਕੀਤਾ ਜਾ ਰਿਹਾ, ਸੋਸ਼ਲ ਮੀਡੀਆ ਦੇ ਰਾਹੀਂ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜਲਦੀ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਨੇ। ਉਸ ਸੰਬੰਧ ਦੇ ਵਿੱਚ ਹਾਈ ਕਮਾਂਡ ਨਾਲ ਗੱਲ ਮੁੱਕ ਗਈ ਹੈ ਤੇ ਰਾਹੁਲ ਗਾਂਧੀ ਉਹਨਾਂ ਨੂੰ ਜਲਦੀ ਸ਼ਾਮਲ ਕਰ ਰਹੇ ਨੇ। ਇਹ ਅਫਵਾਹਾਂ ਜਿਹੜੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀ ਰਾਜਸੀ ਜ਼ਮੀਨ ਪੈਰਾਂ ਥੱਲੋਂ ਖਿਸਕਣ ਦੇ ਕਾਰਨ, ਕਿਉਂਕਿ 2 ਦਸੰਬਰ ਦੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਸਮੁੱਚੀਆਂ ਪੰਥਕ ਸਫਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ ਜਿਹੜੀ ਅਨਿਸ਼ਚਿਤਤਾ ਔਰ ਉਹਦੇ ਪ੍ਰਤੀ ਗੁੱਸਾ ਹੈ ਲੋਕਾਂ ਦਾ, ਉਸ ਨੂੰ ਜਿਹੜਾ ਹੈ ਲੋਕਾਂ ਦੇ ਵਿੱਚ ਗੁੰਮਰਾਹਕੁੰਨ ਪ੍ਰਚਾਰ ਕਰਕੇ ਹਾਸਲ ਕਰਨਾ ਚਾਹੁੰਦੇ ਨੇ। ਔਰ ਤੁਸੀਂ ਦੇਖੋ ਕਿ ਵੋਟਾਂ ਦਾ ਟਾਈਮ ਹੈ, ਇਹ ਕਿਹਾ ਜਿਹਾ ਸਮਾਂ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਇਲੈਕਸ਼ਨ ਹੋ ਰਹੀ ਹੈ, ਕੈਂਡੀਡੇਟ ਉਹਨਾਂ ਨੂੰ ਮਿਲ ਨਹੀਂ ਰਹੇ। ਉਧਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਬੜਾ ਤਕੜਾ ਹੋ ਕੇ ਚੋਣ ਲੜ ਰਿਹਾ ਹੈ। ਇਹੋ ਜਿਹੇ ਸਮੇਂ ਤੇ ਪੰਥਕ ਸਫਾਂ ਦੇ ਵਿੱਚ ਭੰਬਲ ਭੂਸਾ ਪਾਉਣ ਲਈ ਇਹ ਝੂਠਾ ਤੇ ਬੇਬੁਨਿਆਦ ਪ੍ਰਚਾਰ ਜਿਹੜਾ ਹੈ ਉਹ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ, ਜਦੋਂ ਕਿ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਨੇ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਸਥਾਪਨਾ ਕਰਨ ਦੇ ਵਿੱਚ ਅਹਿਮ ਯੋਗਦਾਨ ਹੈ। ਔਰ ਇਸ ਦੇ ਵਿੱਚ ਹੀ ਭਾਰਤੀ ਜਨਤਾ ਪਾਰਟੀ ਦਾ ਸੀਨੀਅਰ ਆਗੂ ਜੋ ਅੱਜ ਕੱਲ੍ਹ ਬੀਜੇਪੀ ਦੇ ਛੱਡ ਕੇ ਅਕਾਲੀ ਦਲ ਦੇ ਵਿੱਚ ਜਾ ਰਿਹਾ ਹੈ, ਉਹ ਅੱਜ ਕੱਲ੍ਹ ਅਕਾਲੀ ਦਲ ਦੀ ਬੀ ਟੀਮ ਹੈ। ਉਹਨਾਂ ਵੱਲੋਂ ਵੀ ਇਹ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ ਤਾਂ ਕਿ ਜਿਹੜੀ ਪੰਥਕ ਵੋਟ ਹੈ ਉਹਦੇ ਵਿੱਚ ਭੰਬਲ ਭੂਸਾ ਪਵੇ। ਇਸ ਨੂੰ ਅਸੀਂ ਕੰਡਮ ਕਰਦੇ ਹਾਂ ਔਰ ਬਿਲਕੁਲ ਹੀ ਇਹ ਗੱਲਾਂ ਬੇਬੁਨਿਆਦ ਨੇ, ਝੂਠੀਆਂ ਨੇ ਔਰ ਗੁੰਮਰਾਹਕੁੰਨ ਨੇ। ਔਰ ਇਹ ਪ੍ਰਚਾਰ
ਸਰ, ਕਹਿ ਰਹੇ ਨੇ ਕਿ ਰਾਹੁਲ ਗਾਂਧੀ ਨੂੰ ਮਿਲ ਕੇ ਵੀ ਆਏ ਸੀ ਢੀਂਡਸਾ ਸਾਹਿਬ।
ਇਹ ਸਾਰਾ ਸਰਾਸਰ ਝੂਠ ਹੈ ਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਦੇ ਅਕਸ ਨੂੰ ਖਰਾਬ ਕਰਨ ਲਈ ਤੇ ਪੰਥਕ ਜਿਹੜੀ ਸਾਡੀ ਵੋਟ ਹੈ ਉਸ ਨੂੰ ਭੰਬਲ ਭੂਸਾ ਪਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਜਿਹੜਾ ਆਗੂ ਹੈ, ਜੋ ਸ਼੍ਰੋਮਣੀ ਅਕਾਲੀ ਦਲ ਦੀ ਬੀ ਟੀਮ ਹੈ, ਉਹਦੇ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ। ਅਸੀਂ ਇਹਨੂੰ ਕੰਡਮ ਕਰਦੇ ਹਾਂ। ਜੇ ਲੋੜ ਪਈ ਤੇ ਉਹਨਾਂ ਦੇ ਅਕਸ ਨੂੰ ਖਰਾਬ ਕਰਨ ਦਾ ਤੇ ਉਹਨਾਂ ਦਾ ਜੋ ਡੈਫਾਮੇਸ਼ਨ ਦਾ ਕੇਸ ਹੈ, ਉਹ ਵੀ ਅਸੀਂ ਕਰਨ ਵਾਸਤੇ ਵਿਚਾਰ ਕਰ ਸਕਦੇ ਹਾਂ।
ਸਰ, ਜੋ ਤੁਸੀਂ ਆਪਣੇ ਕੈਂਡੀਡੇਟ ਖੜੇ ਕੀਤੇ ਨੇ ਇਸ ਚੋਣਾਂ ਦੇ ਵਿੱਚ, ਕਿੰਨਾ ਕੁ ਸਮਰਥਨ ਮਿਲ ਰਿਹਾ, ਕਿੰਨਾ ਕੁ ਹੁੰਗਾਰਾ ਮਿਲ ਰਿਹਾ ਲੋਕਾਂ ਵੱਲੋਂ?
ਬਹੁਤ ਅੱਛਾ ਰਿਸਪੌਂਸ ਹੈਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹੜਾ ਹੈ ਉਹ ਇਲੈਕਸ਼ਨ ਕਮਿਸ਼ਨ ਕੋਲੇ ਰਜਿਸਟਰ ਨਹੀਂ ਹੋਇਆ। ਇਸ ਕਰਕੇ ਸਾਨੂੰ ਜਿਹੜਾ ਸਿੰਬਲ ਤਾਂ ਨਹੀਂ ਅਲਾਟ ਹੋਇਆ। ਅਸੀਂ ਆਪਣੇ ਸਾਰੇ ਕੈਂਡੀਡੇਟਾਂ ਨੂੰ ਇੰਡੀਪੈਂਡੈਂਟ ਜਿਹੜੇ ਸਿੰਬਲ ਨੇ ਉਹਨਾਂ ਦੇ ਉੱਤੇ ਚੋਣ ਲੜਾ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਬਹੁਤ ਅੱਛਾ ਜਿਹੜੀ ਪਰਫਾਰਮੈਂਸ ਹੈ ਉਹ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਰਹੇਗੀ।
ਸਰ, ਤੁਸੀਂ ਪੰਥ ਦੀ ਗੱਲ ਕੀਤੀ ਹੈ, ਜੋ ਤਰਨ ਤਾਰਨ ਦੇ ਵਿੱਚ ਇਲੈਕਸ਼ਨ ਹੋਏ ਨੇ, ਉੱਥੋਂ ਦੇ ਰਿਜ਼ਲਟ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜੀ ਤਰਨ ਤਾਰਨ ਦੀ ਇਲੈਕਸ਼ਨ ਹੋਈ ਹੈ ਉਸ ਤੋਂ ਅਸੀਂ ਬੜੇ ਸੈਟੀਸਫਾਈਡ ਹਾਂ, ਕਿਉਂਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਾਰਟੂਨ ਬਣਾ ਕੇ, ਕਦੇ ਡਾਇਨਾਸੌਰ ਦੇ ਉੱਤੇ ਸੰਗਲ ਪਾ ਲਿਆ, ਆ ਰਿਹਾ ਅਕਾਲੀ ਦਲ ਆ ਰਿਹਾ, 2027 ਚ ਆ ਰਿਹਾ, ਉਹ ਸਾਰਾ ਕੁਝ ਜਿਹੜਾ ਹੈ ਆਪਣੇ ਮਨ ਨੂੰ ਤਸੱਲੀ ਦੇਣ ਵਾਲੀ ਗੱਲ ਹੈ। ਮੰਗੇਰੀ ਲਾਲ ਦੇ ਸੁਪਨੇ ਨੇ, ਕਿਉਂਕਿ ਉੱਥੇ 30,000 ਵੋਟ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ 'ਚ ਪਈ ਹੈ। ਉਹਦਾ ਕਾਰਨ ਕੀ ਹੈ ਕਿ ਇੱਕ ਤਾਂ ਜਿਹੜਾ ਪਰਿਵਾਰ ਦੀ ਜਿਹੜੀ ਪ੍ਰਿੰਸੀਪਲ ਸੀ ਮੈਡਮ, ਉਹਦਾ ਸੰਬੰਧ ਜਿਹੜਾ ਸੀਗਾ ਉਹ ਅੰਮ੍ਰਿਤਪਾਲ ਸਿੰਘ ਬਾਠ ਹੈ ਜੀ, ਤੇ ਦੋਸ਼ ਪੰਜਾਬ ਸਰਕਾਰ ਲਾ ਰਹੀ ਹੈ ਕਿ ਉਹਦੇ ਪ੍ਰੈਸ਼ਰ ਦੇ ਨਾਲ, ਉਹਦੇ ਦਬਦਬਾ ਦੇ ਨਾਲ ਕਿਸ ਢੰਗ ਦੇ ਨਾਲ ਵੋਟਰਾਂ ਨੂੰ ਕੋਸ਼ਿਸ਼ ਕੀਤੀ ਹੈ। ਚਲੋ, ਇਹ ਦੋਸ਼ ਤਾਂ ਸਰਕਾਰ ਤੇ ਏਜੰਸੀਆਂ ਲਾ ਰਹੀਆਂ ਨੇ। ਦੂਜੇ ਪਾਸੇ ਜਿਹੜਾ ਪ੍ਰਿੰਸੀਪਲ ਰੰਧਾਵਾ ਦਾ ਆਜ਼ਾਦ ਗਰੁੱਪ ਸੀਗਾ, ਲੰਬੇ ਸਮੇਂ ਤੋਂ ਉਸ ਹਲਕੇ ਦੇ ਵਿੱਚ ਬੜੇ ਪ੍ਰੈਸ਼ਰ ਗਰੁੱਪ ਦੇ ਤੌਰ ਤੇ ਕੰਮ ਕਰ ਰਿਹਾ ਸੀਗਾ। ਉਹਨਾਂ ਗਰੁੱਪ ਦਾ ਜਿਹੜਾ 35-40 ਸਰਪੰਚਾਂ ਦਾ ਆਪਸ ਚ ਟੀਮ ਬਣੀ ਹੋਈ ਸੀ, ਉਹਦੇ ਕਾਰਨ ਵੀ ਉਹਨਾਂ ਨੂੰ ਥੋੜੀ ਬਹੁਤ 5-4 ਹਜ਼ਾਰ ਵੋਟ ਘੱਟ ਪਈ ਹੈ। ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ 3 ਮਹੀਨੇ ਲਗਾਤਾਰ, ਜਿਵੇਂ ਕਹਿੰਦੇ ਨੇ, ਸਾਮ ਦਾਮ ਦੰਡ ਭੇਦ, ਧਨ ਦੌਲਤ ਔਰ ਜੋ ਕੁਝ ਵੀ ਉੱਥੇ ਹਰਬਾ ਜਿਹੜਾ ਸੀਗਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵਰਤਿਆ, ਪਰ ਉਹਦੇ ਰਿਜ਼ਲਟ ਬੜੇ ਜਿਹੜੇ ਨੇ ਮਾੜੇ ਨਿਕਲੇ ਨੇ, ਕਿਉਂਕਿ 2022 ਦੀ ਇਲੈਕਸ਼ਨ 'ਚ ਸ਼੍ਰੋਮਣੀ ਅਕਾਲੀ ਦਲ ਨੂੰ 39,000 ਤੋਂ ਜ਼ਿਆਦਾ ਵੋਟ ਪਈ ਸੀ, ਹੁਣ ਬਲਕਿ 10,000 ਵੋਟ ਘੱਟ ਪਈ ਹੈ।
ਸਰ, ਸਿਮਰਨਜੀਤ ਸਿੰਘ ਮਾਨ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹ ਕਹਿੰਦੇ ਨੇ ਜੇ ਪੰਜਾਬ ਬਚਾਉਣਾ ਤਾਂ ਸਾਰੀਆਂ ਪਾਰਟੀਆਂ, ਬੀਜੇਪੀ, ਅਕਾਲੀ ਦਲ, ਜੋ ਉਹਨਾਂ ਦੀ ਆਪਣੀ ਪਾਰਟੀ, ਸਾਰੇ ਇੱਕ ਹੋਇਓ।
ਨਹੀਂ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪੰਥਕ ਧਿਰਾਂ ਨੂੰ ਇਕੱਠੇ ਹੋਣ ਦਾ ਸੱਦਾ ਦਿੱਤਾ ਹੈ, ਨਾ ਕਿ ਬੀਜੇਪੀ ਤੇ ਕਾਂਗਰਸ ਨੂੰ।
ਉਹ ਜੋ ਸ਼੍ਰੋਮਣੀ ਅਕਾਲੀ ਦਲ ਵੀ ਹੈ।
ਹਾਂ, ਉਹਦਾ ਕਾਰਨ ਇਹ ਹੈ ਕਿ ਬਿਲਕੁਲ ਅਸੀਂ ਵੀ ਪੰਥਕ ਏਕਤਾ ਚਾਹੁੰਦੇ ਹਾਂ, ਲੇਕਿਨ ਕਿਸੇ ਨਾ ਕਿਸੇ ਅਸੂਲਾਂ ਤੇ।
ਸਰ, ਤੁਸੀਂ ਲੱਗਦਾ ਗਾ ਕਿ ਜੇ ਇਕੱਠੇ ਹੁੰਦੇ ਨੇ ਤੁਸੀਂ ਨਾਲ ਜਾਓਗੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ?
ਦੇਖੋ, ਉਹਦੇ ਵਿੱਚ ਸਭ ਤੋਂ ਵੱਡਾ ਅੜਿੱਕਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੈ। ਜੇ ਉਹ ਜਿਹੜੀ ਹੈ ਆਪਣੇ ਅਸੂਲਾਂ ਤੇ, ਜੋ ਜਿਹੜੀ ਪੰਥਕ ਸਾਡੀਆਂ ਜੋ ਪਰੰਪਰਾਵਾਂ ਨੇ, ਉਹ ਅਸੂਲਾਂ ਦੇ ਉੱਤੇ ਸਮਝੌਤਾ ਹੋਊਗਾ। ਤੇ ਅਸੀਂ ਸਾਰੇ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਤੇ ਪੰਥਕ ਸ਼ਕਤੀਆਂ ਇਕੱਠੀਆਂ ਹੋਣ, ਪੰਜਾਬ ਦੇ ਭਲੇ ਲਈ ਹੋਣ, ਪੰਜਾਬ ਦੇ ਹਿੱਤ ਵੀ ਇਸੇ 'ਚ ਜ਼ਿਆਦਾ ਨੇ।
ਜੇ ਉਹ ਪ੍ਰਧਾਨਗੀ ਛੱਡਦੇ ਨੇ ਫਿਰ ਇਕੱਠੇ ਹੋਣਗੇ ਜਾਂ ਉਹ ਵੀ ਇਕੱਠੇ ਹੋ ਸਕਦੇ ਹੋ? ਕਿਉਂਕਿ ਉਹ ਸਾਰਾ ਕੁਝ ਆਪਣਾ ਜੋ ਗੁਨਾਹ ਸੀ ਮੰਨੀ ਬੈਠੇ ਨੇ।
ਦੇਖੋ, ਪਹਿਲਾਂ ਤਾਂ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮਾਨ ਅੱਗੇ ਹੋ ਕੇ ਉਹ ਹੁਕਮ ਦੀ ਪਾਲਣਾ ਕਰਨੀ ਚਾਹੀਦੀ ਹੈ, ਉਸ ਹੁਕਮ ਤੋਂ ਭਗੌੜਾ ਨਹੀਂ ਹੋਣਾ ਚਾਹੀਦਾ। ਫਿਰ ਉਸ ਤੋਂ ਬਾਅਦ ਜਾ ਕੇ ਪੰਥਕ ਏਕਤਾ ਦੀ ਗੱਲ ਚੱਲ ਸਕਦੀ ਹੈ, ਕਿਉਂਕਿ ਸ਼੍ਰੋਮਣੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬਾਨ ਨੇ ਜਿਹੜਾ ਆਦੇਸ਼ ਦਿੱਤਾ ਸੀਗਾ ਕਿ ਲੀਡਰਸ਼ਿਪ ਜਿਹੜੀ ਹੈਗੀ ਹੈ ਅਗਵਾਈ ਕਰਨ ਦੇ ਕਾਬਲ ਨਹੀਂ, ਉਹਨਾਂ ਨੂੰ ਪਿੱਛੇ ਹਟਣਾ ਚਾਹੀਦਾ ਤਾਂ ਕਿ ਪੰਜਾਬ ਤੇ ਪੰਜਾਬ ਦੇ ਭਲੇ ਲਈ, ਪੰਜਾਬੀਅਤ ਦੇ ਭਲੇ ਲਈ ਪੰਥਕ ਏਕਤਾ ਹੋ ਸਕੇ।
ਬੀਜੇਪੀ ਦੇ ਨਾਲ ਗੱਠਜੋੜ ਦੇ ਹੱਕ 'ਚ ਹੈਗੇ ਹੋ?
ਦੇਖੋ, ਬੀਜੇਪੀ ਨਾਲ ਗੱਠਜੋੜ ਦਾ ਅਜੇ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ, ਬੜਾ ਸਮਾਂ ਪਿਆ। ਬੀਜੇਪੀ ਜੇ ਆਪਣਾ ਨਜ਼ਰੀਆ ਪੰਜਾਬ ਦੇ ਪ੍ਰਤੀ ਬਦਲੇਗੀ, ਜੋ ਸਾਡੀਆਂ ਪੰਥਕ ਔਰ ਧਾਰਮਿਕ ਜਿਹੜੀਆਂ ਡਿਮਾਂਡਸ ਨੇ, ਧੱਕੇ ਹੋਏ ਨੇ, ਬੇਇਨਸਾਫੀ ਹੋਈ ਹੈ ਔਰ ਪੰਜਾਬ ਦੇ ਹਿੱਤ ਦੀ ਗੱਲ ਕਰੇਗੀ ਤੇ ਉਸੇ ਪਾਰਟੀ ਨਾਲ ਸਮਝੌਤਾ ਹੋ ਸਕਦਾ, ਬੀਜੇਪੀ ਨਾਲ ਇਸ ਤਰੀਕੇ ਨਾਲ ਸਮਝੌਤਾ ਨਹੀਂ ਹੋ ਸਕਦਾ। ਤੁਸੀਂ ਦੇਖੋ, ਪਹਿਲਾਂ ਪੰਜਾਬ ਯੂਨੀਵਰਸਿਟੀ ਦਾ ਕੇਸ ਦੇਖ ਲਓ, ਬੀਬੀਐਮਬੀ ਦਾ ਕੇਸ ਦੇਖ ਲਓ, ਚੰਡੀਗੜ੍ਹ ਦਾ ਯੂਟੀ ਨੂੰ ਦੇਖ ਲਓ, ਕਿਸ ਤਰੀਕੇ ਨਾਲ ਉਹ ਉਹਦਾ ਸਾਰਾ ਬਦਲਣਾ ਚਾਹੁੰਦੇ ਸੀਗੇ ਢਾਂਚਾ। ਇਸ ਕਰਕੇ ਜਿੰਨਾ ਚਿਰ ਪੰਜਾਬ ਦੇ ਹਿੱਤ ਦੀ ਗੱਲ ਕੋਈ ਪਾਰਟੀ ਨਹੀਂ ਕਰੇਗੀ ਬੀਜੇਪੀ, ਜਾਂ ਪੰਜਾਬ ਦੇ ਮਸਲਿਆਂ ਨੂੰ ਹੱਲ ਨਹੀਂ ਕਰੇਗੀ, ਓਨਾ ਚਿਰ ਬੀਜੇਪੀ ਨਾਲ ਸਮਝੌਤੇ ਦੀ ਕੋਈ ਸੰਭਾਵਨਾ ਨਹੀਂ ਬਣ ਸਕਦੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਬਾਬੂ ਪ੍ਰਕਾਸ਼ ਚੰਦਰ ਗਰਗ ਜੀ, ਜਿਨ੍ਹਾਂ ਨੇ ਸਪਸ਼ਟੀਕਰਨ ਦਿੱਤਾ ਹੈ ਕਿ ਜੋ ਵੀ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ ਸੋਸ਼ਲ ਮੀਡੀਆ ਦੇ ਉੱਪਰ, ਉਹ ਬਿਲਕੁਲ ਬੇਬੁਨਿਆਦ ਹਨ। ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਕਿਸੇ ਹੋਰ ਪਾਰਟੀ ਵਿੱਚ ਨਹੀਂ ਜਾ ਰਹੇ। ਉਹ ਬਿਲਕੁਲ ਹੀ ਗਲਤ ਲੋਕ ਜੋ ਪ੍ਰਚਾਰ ਹੋ ਰਿਹਾ ਹੈ, ਉਹਨਾਂ ਦੇ ਖਿਲਾਫ ਵੀ ਇਹ ਕਹਿ ਰਹੇ ਨੇ ਕਿ ਅਸੀਂ ਉਹਨਾਂ ਦੇ ਵੀ ਕਾਰਵਾਈ ਕਰਵਾਵਾਂਗੇ। ਅੱਜ।